ਸਮੁੱਚੇ ਬਹੁਜਨ ਸਮਾਜ ਨੂੰ RACHHPAL SINGH GALIB ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਸਤਿਕਾਰਯੋਗ ਸਾਥੀਓ, ਮੈਂ ਸਮੁੱਚੇ ਪੰਜਾਬ ਵਾਸੀਆਂ ਨੂੰ ਤੇ ਪੰਜਾਬ ਸਰਕਾਰ ਜਿਹੜੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੀ ਦੀ ਛਤਰ ਛਾਇਆ ਜਾਂ ਅਗਵਾਈ ਹੇਠ ਚੱਲ ਰਹੀ ਹੈਗੀ ਆ, ਉਹਨੂੰ ਅਪੀਲ ਕਰਨੀ ਚਾਹੁੰਦਾ ਕਿ ਪੰਜਾਬ ਨੂੰ ਪੁਲਿਸ ਸਟੇਟ ਨਾ ਬਣਾਇਆ ਜਾਵੇ, ਕਿਉਂਕਿ ਇਤਿਹਾਸ ਗਵਾਹ ਹੈ, ਜਦੋਂ ਜਦੋਂ ਵੀ ਪੰਜਾਬ ਸਟੇਟ ਦੇ ਵਿੱਚ ਪੁਲਿਸ ਤੰਤਰ ਨੂੰ ਖੁੱਲ੍ਹੀਆਂ ਸ਼ਕਤੀਆਂ ਦਿੱਤੀਆਂ ਗਈਆਂ ਤਾਂ ਉਸ ਦੇ ਨਤੀਜੇ ਇੰਨੇ ਭਿਆਨਕ ਹੋਏ ਕਿ ਪੰਜਾਬ ਦੀ ਨੌਜਵਾਨੀ ਕੁਰਾਹੇ ਪਈ ਔਰ ਇਸ ਗੱਲ ਦੀ ਤਸਦੀਕ ਵੀ ਹੋਈ ਵੱਖ-ਵੱਖ ਅਦਾਲਤਾਂ ਵਿੱਚੋਂ ਦਿੱਤੇ ਗਏ ਫੈਸਲਿਆਂ ਤਹਿਤ ਕਿ ਉਸ ਸਮੇਂ ਪੁਲਿਸ ਤੰਤਰ ਦੇ ਬਹੁਤ ਸਾਰੇ ਅਫਸਰਾਂ ਨੇ ਕਾਨੂੰਨ ਤੋਂ ਬਾਹਰ ਜਾ ਕੇ ਆਪਣੀਆਂ ਸ਼ਕਤੀਆਂ ਦਾ ਦੁਰਉਪਯੋਗ ਕੀਤਾ ਔਰ ਅੱਜ ਵੀ ਪੰਜਾਬ ਦੇ ਵਿੱਚ ਫਿਰ ਉਹੀ ਦੌਰ ਜਿਹੜਾ ਸ਼ੁਰੂ ਹੋ ਗਿਆ। ਮੈਂ ਬੇਨਤੀ ਕਰਦਾ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੂੰ, ਕਿਰਪਾ ਕਰਕੇ ਇਹਨਾਂ ਗੱਲਾਂ ਤੇ ਨਿੱਜੀ ਤੌਰ ਤੇ ਸੰਗਿਆਨ ਲੈ ਕੇ ਰੋਕ ਲਗਾਈ ਜਾਵੇ। ਆਪਾਂ ਦੇਖਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਪੁਲਿਸ ਵਾਲਿਆਂ ਨੇ ਬਠਿੰਡੇ ਦੇ ਵਿੱਚ ਇੱਕ ਅਧਿਆਪਕ ਨੂੰ ਬਿਨਾਂ ਕਿਸੇ ਕਾਰਨ ਬੜੀ ਬੇਰਹਿਮੀ ਦੇ ਨਾਲ ਮਾਰ ਦਿੱਤਾ ਗਿਆ। ਅੱਜ ਉਹਦਾ ਛੋਟਾ ਜਿਹਾ ਬੱਚਾ ਤੇ ਉਹਦੀ ਵਾਈਫ ਤੇ ਉਹਦਾ ਪਿਤਾ ਕੁਰਲਾਉਂਦੇ ਫਿਰਦੇ ਆ। ਇਹੀ ਜਿਹੜਾ ਮੰਜ਼ਰ ਆ, ਇਹ ਨੱਬੇ ਦੇ ਦਹਾਕੇ ਦੇ ਵਿੱਚ, ਅੱਸੀ ਤੋਂ ਲੈ ਕੇ ਨੱਬੇ ਦੇ ਦਹਾਕੇ ਵਿੱਚ ਪੰਜਾਬ ਦੇ ਲੋਕਾਂ ਨੇ ਦੇਖਿਆ, ਬੜਾ ਭਿਆਨਕ ਸੀ। ਤਾਂ ਫਿਰ ਉਹਦੇ ਨਤੀਜੇ ਇਹੋ ਜਿਹੇ ਹੋਏ ਕਿ ਬਹੁਤ ਸਾਰੀਆਂ ਵੱਡੀਆਂ ਵੱਡੀਆਂ ਹਸਤੀਆਂ ਨੂੰ ਇਹਦੇ ਲਈ ਕੁਰਬਾਨੀ ਦੇਣੀ ਪਈ, ਤਾਂ ਕਿਤੇ ਜਾ ਕੇ ਪੰਜਾਬ ਦੇ ਵਿੱਚ ਸ਼ਾਂਤੀ ਆਈ ਤੇ ਸ਼ਾਂਤੀ ਦਾ ਮਾਹੌਲ ਬਣਿਆ। ਪਰ ਅੱਜ ਫਿਰ ਲੋਕਾਂ ਦੇ ਨੌਜਵਾਨ ਬੱਚਿਆਂ ਨੂੰ ਵੱਖ-ਵੱਖ ਤਰ੍ਹਾਂ ਦੇ ਇਲਜ਼ਾਮ ਲਗਾ ਕੇ ਇਸ ਤਰੀਕੇ ਦੇ ਨਾਲ ਕੋਹ-ਕੋਹ ਕੇ ਮਾਰਿਆ ਜਾ ਰਿਹਾ ਕਿ ਜਦੋਂ ਉਹਨਾਂ ਦੀ ਵਾਰਤਾ ਸੁਣਦੇ ਆ ਤਾਂ ਹਿਰਦੇ ਵਲੂੰਧਰੇ ਜਾਂਦੇ ਆ, ਲੂੰ ਕੰਡੇ ਖੜ੍ਹੇ ਹੋ ਜਾਂਦੇ ਆ। ਇਸ ਤੋਂ ਬਿਨਾਂ ਕਿ ਜਿਹੜੇ ਪੱਤਰਕਾਰ ਸਾਥੀ, ਖਾਸ ਤੌਰ ਤੇ ਸੋਸ਼ਲ ਮੀਡੀਆ ਨਾਲ ਜੁੜੇ ਹੋਏ ਪੱਤਰ, ਕਿਉਂਕਿ ਮੇਨ ਸਟਰੀਮ ਮੀਡੀਆ ਤਾਂ ਪੂਰੀ ਤਰੀਕੇ ਦੇ ਨਾਲ ਵਿਕਾਊ ਆ, ਵਿਕ ਚੁੱਕਿਆ, ਉਹ ਇੱਕ ਕਮਰਸ਼ੀਅਲ ਅਦਾਰਾ ਹੈ ਅਤੇ ਕਮਰਸ਼ੀਅਲ ਅਦਾਰੇ ਹਮੇਸ਼ਾ ਉਹ ਕੰਮ ਕਰਦੇ ਆ ਜਿੱਥੋਂ ਉਹਨਾਂ ਨੂੰ ਫਾਇਦਾ ਹੋਵੇ। ਅਤੇ ਸਾਡਾ ਜਿਹੜਾ ਮੀਡੀਆ ਹੈਗਾ, ਬਹੁਜਨ ਮੀਡੀਆ ਜਾਂ ਲੋਕ ਪੱਖੀ ਮੀਡੀਆ, ਉਹਨੂੰ ਸੋਸ਼ਲ ਮੀਡੀਆ ਗਿਣਿਆ ਜਾਂਦਾ ਅਤੇ ਸੋਸ਼ਲ ਮੀਡੀਏ ਦੇ ਵਿੱਚੋਂ ਵੀ ਕੁਝ ਕੁ ਗਿਣੇ ਚੁਣੇ ਲੋਕ, ਕਿਉਂਕਿ ਬਹੁਤੇ ਤਾਂ ਜਿਹੜੇ ਹੈਗੇ ਤਲਵੇ ਚੱਟਣ ਵਾਲੇ ਹੁੰਦੇ ਆ, ਜਿਨ੍ਹਾਂ ਨੇ ਆਪਣਾ ਪੈਸਾ ਬਣਾਉਣਾ ਹੁੰਦਾ, ਜਿਨ੍ਹਾਂ ਨੇ ਆਪਣਾ ਮਤਲਬ ਇਹਨੂੰ ਐਜ ਏ ਕਾਰੋਬਾਰ ਸ਼ੁਰੂ ਕੀਤਾ ਹੁੰਦਾ। ਉਹਨਾਂ ਲੋਕਾਂ ਨੂੰ ਛੱਡ ਕੇ ਬਹੁਤ ਸਾਰੇ ਲੋਕ ਆ, ਚਾਹੇ ਉਹ ਲੋਕ ਆਵਾਜ਼ ਟੀ ਵੀ ਵਾਲਾ ਜਾਂ ਸਾਡਾ ਆਪਣਾ ਸੁਖਵਿੰਦਰ ਸਿੰਘ ਸਿੱਧੂ, ਜਰਨਲਿਸਟ ਸੁਖਵਿੰਦਰ ਸਿੱਧੂ ਵੀਰ ਆ, ਉਸ ਤੋਂ ਬਿਨਾਂ ਖਲੀ ਵੀਰ ਆ, ਉਸ ਤੋਂ ਪਹਿਲਾਂ ਜਿਹੜਾ ਹੈਗਾ ਆਪਣਾ ਮੱਕੜ ਦੇ ਵੀ ਇੱਕ ਦੋ ਚੈਨਲ ਬੰਦ ਕੀਤੇ ਗਏ। ਹੋਰ ਵੀ ਬਹੁਤ ਸਾਰੇ ਆ ਜਿਹੜੇ ਹੁਣ ਨਾਂ ਲਵਾਂਗੇ ਤਾਂ ਫਿਰ ਚੰਗੀ ਨਹੀਂ ਗੱਲ ਬਣਦੀ। ਆ ਵੀ ਨਾਮ ਮੈਂ ਲੈ ਲਏ ਗਲਤੀ ਨਾਲ, ਸੌਰੀ। ਜਿਹੜਾ ਵੀ ਪੱਤਰਕਾਰ ਇਹਨਾਂ ਦੀ ਸਰਕਾਰ ਦੇ ਉਹ ਕੰਮਾਂ ਨੂੰ ਜਿਹੜੇ ਪੰਜਾਬ ਦੀ ਜਨਤਾ ਦੇ ਵਿਰੁੱਧ ਆ, ਪੰਜਾਬ ਦੇ ਵਿਰੁੱਧ ਆ, ਔਰ ਜਿਹੜੀਆਂ ਇਹਨਾਂ ਨੇ ਗੱਲਾਂ ਕੀਤੀਆਂ ਸੀ ਉਹਨਾਂ ਗੱਲਾਂ ਤੋਂ ਇਹ ਭੜਕ ਚੁੱਕੇ ਨੇ, ਭੱਜ ਚੁੱਕੇ ਨੇ, ਉਹਦੀ ਸੱਚਾਈ ਦਿਖਾਉਣ ਦੇ ਲਈ ਇਹ ਕੀਤਾ ਜਾਂਦਾ, ਤਾਂ ਉਹਨਾਂ ਪੱਤਰਕਾਰ ਵੀਰਾਂ ਨੂੰ, ਉਹਨਾਂ ਸੋਸ਼ਲ ਮੀਡੀਏ ਦੇ ਪੱਤਰਕਾਰਾਂ ਨੂੰ ਡਰਾਉਣ ਦੇ ਲਈ ਜਾਂ ਮਤਲਬ ਕਿ ਉਹਨਾਂ ਨੂੰ ਉਹਨਾਂ ਦੀ ਆਵਾਜ਼ ਨੂੰ ਧੱਕੇ ਦੇ ਨਾਲ ਦਬਾਉਣ ਦੇ ਲਈ, ਜਿਹੜਾ ਕਿ ਗੈਰ ਕਾਨੂੰਨੀ ਕੰਮ ਆ, ਫਿਰ ਇਹ ਪੁਲਿਸ ਤੰਤਰ ਦੀ ਪੰਜਾਬ ਸਰਕਾਰ ਸਹਾਇਤਾ ਲੈਂਦੀ ਆ। ਸਾਡੀ ਬੇਨਤੀ ਆ ਪੰਜਾਬ ਸਰਕਾਰ ਨੂੰ, ਕਿਰਪਾ ਕਰਕੇ ਇਸ ਵਤੀਰੇ ਨੂੰ ਠੱਲ੍ਹ ਪਾਈ ਜਾਵੇ, ਕਿਉਂਕਿ ਬੜਾ ਭਿਆਨਕ ਵਤੀਰਾ ਹੈ। ਇਸ ਸਬੰਧ ਦੇ ਵਿੱਚ ਵਿਧਾਨ ਸਭਾ ਦੇ ਵਿੱਚ ਵੀ ਕਾਂਗਰਸ ਪਾਰਟੀ ਦੇ ਐਮ ਐਲ ਏ ਪ੍ਰਗਟ ਸਿੰਘ ਨੇ, ਜਿਹੜੇ ਇੱਕ ਮਹਾਨ ਖਿਡਾਰੀ ਰਹੇ ਨੇ ਹਾਕੀ ਦੇ, ਸਾਡੇ ਦੇਸ਼ ਦਾ ਮਾਣ ਰਹੇ ਨੇ, ਉਹਨਾਂ ਨੇ ਵੀ ਗੱਲ ਉਠਾਈ ਸੀ ਕਿ ਪੰਜਾਬ ਨੂੰ ਪੁਲਿਸ ਸਟੇਟ ਨਾ ਬਣਾਓ, ਜੇਕਰ ਤੁਸੀਂ ਬਣਾਓਗੇ ਤਾਂ ਇਹਦੇ ਬੜੇ ਭਿਆਨਕ ਸਿੱਟੇ ਨਿਕਲਣਗੇ। ਸੋ ਅਸੀਂ ਵੀ ਬੇਨਤੀ ਕਰਦੇ ਹਾਂ ਕਿ ਕਿਰਪਾ ਕਰਕੇ ਅਜਿਹੀ ਪਿਰਤ ਨੂੰ ਠੱਲ੍ਹ ਪਾਓ, ਨਹੀਂ ਤਾਂ ਇਹ ਇੱਕ ਦਿਨ ਤੁਹਾਨੂੰ ਵੀ ਨਿਗਲ ਜਾਣਗੇ। ਕਿਉਂਕਿ ਜਦੋਂ ਅਸੀਂ ਅਜਿਹੇ ਅਧਿਕਾਰ ਦੇ ਦੇ ਦਿੰਦੇ ਹਾਂ, ਇਹ ਕੋਈ ਜ਼ਰੂਰੀ ਨਹੀਂ ਕਿ ਸਾਰਾ ਹੀ ਪੁਲਿਸ ਤੰਤਰ ਮਾੜਾ ਹੈ। ਪੁਲਿਸ ਤੰਤਰ ਦੇ ਵਿੱਚ ਨੜਿਨਵੇਂ ਪਰਸੈਂਟ ਬੰਦੇ ਬਹੁਤ ਹੀ ਵਧੀਆ ਨੇ, ਕਾਬਲੇ ਤਾਰੀਫ ਨੇ, ਔਰ ਉਹਨਾਂ ਦੇ ਕਰਕੇ ਹੀ ਅੱਜ ਅਸੀਂ ਲੋਕ ਸੁਰੱਖਿਅਤ ਹਾਂ।
ਨਹੀਂ ਤਾਂ ਸਾਨੂੰ ਲੋਕ ਕਿਤੇ ਟਿਕਣ ਦੇਣ? ਪਰ ਇੱਕ ਪਰਸੈਂਟ ਜਿਹੜੇ ਲੋਕ ਆ ਨਾ, ਉਹੀ ਨੜਿਨਵੇਂ ਪਰਸੈਂਟ ਲੋਕਾਂ ਨੂੰ ਵੀ ਪੂਰੀ ਤਰੀਕੇ ਦੇ ਨਾਲ ਗੰਧਲਾ ਕਰ ਦਿੰਦੇ ਆ ਤੇ ਉਸ ਤੰਤਰ ਤੇ ਸਵਾਲੀਆ ਚਿੰਨ੍ਹ ਲਾ ਦਿੰਦੇ ਆ। ਸੋ ਉਮੀਦ ਹੈ ਸਾਡੀ ਇਸ ਗੱਲ ਦੇ ਨਾਲ ਤੁਹਾਨੂੰ ਜ਼ਰੂਰ ਇੱਕ ਪੋਜ਼ੀਟਿਵ ਸਾਈਨ ਮਿਲੇਗਾ ਤੇ ਤੁਸੀਂ ਇਸ ਤੇ ਗੌਰ ਕਰੋਗੇ। ਇੱਕ ਬੇਨਤੀ ਹੋਰ ਆ ਸਾਰੇ ਸਾਥੀਆਂ ਨੂੰ ਕਿ ਕਿਰਪਾ ਕਰਕੇ ਸਾਡੇ ਜਿਹੜੇ ਸੋਸ਼ਲ ਮੀਡੀਆ ਪਲੇਟਫਾਰਮਸ ਹੈਗੇ ਆ, ਇਹਨਾਂ ਨੂੰ ਜ਼ਰੂਰ ਸਪੋਰਟ ਕਰੋ ਤਾਂ ਕਿ ਅਸੀਂ ਬਹੁਜਨ ਸਮਾਜ ਦੀ ਤੇ ਪੰਜਾਬ ਹਿੱਤ ਦੀ ਗੱਲ ਆ ਆਮ ਜਨਤਾ ਤੱਕ ਕਰਦੇ ਰਹੀਏ। ਇਹਨਾਂ ਬੇਨਤੀਆਂ ਨਾਲ ਤੁਹਾਡੇ ਤੋਂ ਰਜਾ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।